ਹਾਂਜੀ, ਮੇਰੀਆਂ ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਤੁਹਾਡੇ ਸਪੈਸ਼ਲ ਜੇ ਸਿਰਫ ਚਾਰ ਪੀਸ ਹੀ ਲੈ ਕੇ ਆਈ ਹਾਂ। ਇਹਦੇ ਨਾਲ ਦੇ ਵੀ ਸਾਰੇ ਪੀਸ ਸੇਲ ਹੋ ਗਏ ਨੇ, ਇਹਦੇ ਨਾਲ ਦੇ ਵੀ ਸਾਰੇ ਪੀਸ ਸੇਲ ਹੋ ਚੁੱਕੇ ਨੇ। ਸਪੈਸ਼ਲ ਇਹ ਦਾਦੀਆਂ ਲਈ ਨੇ। ਜੇਕਰ ਤੁਸੀਂ ਆਪਣੀਆਂ ਦਾਦੀਆਂ ਨੂੰ ਥੋੜ੍ਹੇ ਜਿਹੇ ਬ੍ਰਾਂਡਡ ਸੂਟ ਪਵਾਉਣਾ ਚਾਹੁੰਦੇ ਹੋ ਕੁਛ ਹਟ ਕੇ, ਤੁਸੀਂ ਦੇਖ ਸਕਦੇ ਹੋ ਇਹ ਆਪਣੇ ਕੋਲ ਚਾਰ ਸੂਟ ਹੀ ਬਚੇ ਨੇ। ਬਹੁਤ ਸੋਹਣੀਆਂ ਚੀਜ਼ਾਂ ਨੇ। ਜੇਕਰ ਤੁਸੀਂ ਆਪਣੀਆਂ ਦਾਦੀਆਂ ਨੂੰ, ਨਾਨੀਆਂ ਨੂੰ, ਚਲੋ ਫਿੱਕੇ ਸੂਟ ਨੇਗੇ ਤੇ ਮੰਮੀਆਂ ਵੀ ਇਹਨਾਂ ਨੂੰ ਪਾ ਸਕਦੀਆਂ ਨੇ, ਐਡੀ ਗੱਲ ਨਹੀਂ ਹੈਗੀ। ਇਹ ਬਾਟਮ ਹੈ, ਇਹ ਸ਼ਰਟ ਹੈ, ਇਹਦੇ ਵਿੱਚ ਦੇਖੋ ਪ੍ਰੋਪਰ ਸਾਰਾ ਵਰਕ ਬਣਿਆ, ਘੇਰਾ ਦੇਖ ਲਓ, ਬਹੁਤ ਸੋਹਣਾ ਮਲਮਲ ਦਾ ਦੁਪੱਟਾ ਹੈਗਾ। ਤੇ ਇਸ ਤੋਂ ਬਾਅਦ ਤੁਸੀਂ ਜੁੜੇ ਰਹੋ ਜੀ ਆਪਣੇ ਚੈਨਲ ਦੇ ਨਾਲ। ਆਪਾਂ ਨਵਾਂ ਚੈਨਲ ਬਣਾਇਆ ਜਬਰਾ ਸਿਲਕ ਸਟੋਰ, ਉਹਨੂੰ ਵੀ ਤੁਸੀਂ ਸਬਸਕ੍ਰਾਈਬਰ ਕਰ ਲੈਣਾ ਜੀ, ਕਿਉਂਕਿ ਦੋਨੋਂ ਚੈਨਲਾਂ ਤੇ ਹੀ ਅਪਡੇਟ ਤੁਹਾਨੂੰ ਮਿਲਿਆ ਕਰੂਗੀ। ਤੇ ਥੋੜ੍ਹੇ ਜਿਹੇ ਟਾਈਮ ਨੂੰ ਆਪਾਂ ਤੁਹਾਨੂੰ ਕੱਲ੍ਹ ਦੀ ਸੇਲ ਦੀ ਅਪਡੇਟ ਵੀ ਦੇਵਾਂਗੇ। ਇਸ ਸੂਟ ਦੇ ਵਿੱਚ ਤੁਹਾਨੂੰ ਇਹ ਤਿੰਨ ਕਲਰ ਮਿਲ ਜਾਣਗੇ ਜਿਹੜਾ ਮੈਂ ਤੁਹਾਨੂੰ ਸੂਟ ਦਿਖਾਇਆ, ਤੇ ਇੱਕ ਸੂਟ ਆਪਣੇ ਕੋਲ ਇਹ ਵਾਲਾ ਬਚਿਆ ਜੀ। ਜੇਕਰ ਤੁਸੀਂ ਸਪੈਸ਼ਲ ਆਪਣੀਆਂ ਦਾਦੀਆਂ ਨਾਨੀਆਂ ਨੂੰ ਗਿਫਟ ਕਰਨਾ ਚਾਹੁੰਦੇ ਹੋਗੇ, ਸੂਟ ਤਾਂ ਬਹੁਤ ਸੋਹਣੇ ਨੇ, ਕਿਉਂਕਿ ਇਹਦੇ ਨਾਲ ਮੈਚਿੰਗ ਬਾਟਮ ਆ ਗਈ। ਉਹ ਜ਼ਿਆਦਾਤਰ ਆਲ ਓਵਰ ਕਹਿੰਦੀਆਂ ਨੇ ਵੀ ਸਾਡੇ ਲਈ ਸੂਟ ਹੁਣ, ਪਰ ਥੋੜ੍ਹਾ ਜਿਹਾ ਦਾਦੀ ਨੂੰ ਆਪਣੀਆਂ ਨੂੰ ਫੈਂਸੀ ਬਣਾਉਣਾ ਤੁਸੀਂ ਨੇ, ਤਾਂ ਤੁਸੀਂ ਜਬਰਾ ਹੱਟ ਖੁੱਡੀ ਕਲਾਂ ਇਹ ਆ ਕੇ ਜੀ ਸੂਟ ਆ ਜਿਹੜੇ ਖਰੀਦ ਸਕਦੇ ਹੋਗੇ। ਤੇ ਵੀਡੀਓ ਸ਼ੇਅਰ ਕਰਿਓ। ਸ਼ੇਅਰ ਕਰਨ ਵਾਲੀਆਂ ਭੈਣਾਂ ਨੂੰ ਆਪਾਂ ਪ੍ਰਾਈਜ਼ ਆ ਜਿਹੜੇ ਦਿਆ ਕਰਾਂਗੇ। ਸ਼ੇਅਰ ਕਰਕੇ ਵੀਡੀਓ ਤੁਸੀਂ ਸਾਨੂੰ 9814178274 ਤੇ ਸਕਰੀਨਸ਼ਾਟ ਭੇਜਣੇ ਵੀ ਘੱਟੋ ਘੱਟ ਤੁਸੀਂ 20-30 ਜਾਣੀਆਂ ਨੂੰ ਇੱਕ ਦਿਨ 'ਚ ਸ਼ੇਅਰ ਕਰਦੇ ਹੋ ਵੀਡੀਓ, ਤੇ ਉਹਨਾਂ ਨੂੰ ਆਪਾਂ ਲਾਸਟ ਤੇ ਨਾਮ ਚੁਣਿਆ ਕਰਾਂਗੇ। ਇੱਕ ਮੈਂ ਕਹਿੰਦੀ ਸੀ ਜੀ ਜਸ ਬਾਜਵਾ, ਜਿਨ੍ਹਾਂ ਦੀ ਆਈਡੀ ਆ ਜੀ, ਉਹਨਾਂ ਲਈ ਅਸੀਂ ਉਹਨਾਂ ਦਾ ਨਾਮ ਚੁਣਿਆ ਸੀ ਪਿਛਲੇ ਵੀਕ ਦਾ, ਤੇ ਉਹਨਾਂ ਨੇ ਹਜੇ ਤੱਕ ਸਾਡੇ ਨਾਲ ਕੰਟੈਕਟ ਨਹੀਂ ਕਰਿਆ। ਪਲੀਜ਼ ਉਹ ਆਪਣਾ ਕੰਟੈਕਟ ਨੰਬਰ ਸਾਨੂੰ ਦੇਣ, ਐਡਰੈਸ ਦੱਸਣ, ਤਾਂ ਜੋ ਉਹਨਾਂ ਦਾ ਪ੍ਰਾਈਜ਼ ਅਸੀਂ ਉਹਨਾਂ ਨੂੰ ਦੇ ਸਕੀਏ ਜੀ। ਤੇ ਇਸ ਤੋਂ ਬਾਅਦ ਅਸੀਂ ਨੈਕਸਟ ਵੀਕ ਅਗਲਾ ਪ੍ਰਾਈਜ਼ ਆ ਜਿਹੜਾ ਉਹ ਸ਼ੇਅਰ ਕਰਨ ਵਾਲਿਆਂ ਦਾ ਕੱਢਾਂਗੇ ਜੀ। ਕਮੈਂਟ ਕਰਨੇ ਨਹੀਂ ਬੰਦ ਕਰਨੇ, ਉਦੋਂ ਅਗਲਾ ਕਮੈਂਟ ਕਰਨ ਵਾਲਿਆਂ ਦਾ ਕੱਢਾਂਗੇ। ਜੇਕਰ ਤੁਸੀਂ ਸਾਰੀਆਂ ਵੀਡੀਓਜ਼ ਤੇ ਲਗਾਤਾਰ ਕਮੈਂਟ ਕਰਦੇ ਹੋ ਤਾਂ ਹੀ ਪ੍ਰਾਈਜ਼ ਦੇ ਹੱਕਦਾਰ ਤੁਸੀਂ ਬਣੋਗੇ ਜੀ। ਸਾਰੀਆਂ ਮੇਰੀਆਂ ਭੈਣਾਂ ਨੂੰ ਮੇਰੀ ਇਹੀ ਬੇਨਤੀ ਆ ਵੀ ਅਗਲੀ ਵੀਡੀਓ ਦੀ ਵੇਟ ਕਰਿਓ, ਤਾਂ ਜੋ ਵੱਧ ਤੋਂ ਵੱਧ ਤੁਸੀਂ ਕਮੈਂਟ ਕਰੋ, ਸ਼ੇਅਰ ਕਰੋ। ਸਤਿ ਸ਼੍ਰੀ ਅਕਾਲ।